ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਦੀ ਆਪਣੀ ਰਿਕਿੰਡਰ ਤੇ ਆਪਣੇ ਕੋਲ ਆਏ ਨੇ ਕਿ ਕੈਨੇਡਾ ਚੋਂ ਦੋ ਮੁੰਡੇ ਸਕੇ ਭਾਈ ਨੇ ਜੀ ਤੇ ਦੋ ਇੰਡੀਆ ਚ ਸਕੇ ਭੈਣਾਂ ਜਾਣੀ ਚਾਹੀਦੀਆਂ ਨੇ ਮੁੰਡੇ ਇੱਕ ਤਾਂ 24 ਸਾਲ ਦਾ ਇੱਕ ਮੁੰਡਾ 22 ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਲਾ ਨਹੀਂ ਸਾਲ-ਸਾਲ ਛੋਟੀਆਂ ਹੋਣ ਤੇ ਦੋ ਸਕੇ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਆ ਦੇ ਵਿੱਚੋਂ ਮੁੰਡੇ ਧੰਨਵਾਦ ਹਾਂਜੀ ਸਸਤਰੀ ਕੱਲ ਮੈਂ ਸੁਧੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ ਵਕੀਲ ਮੁੰਡਾ ਆਇਆ ਪਟਿਆਲਾ ਏਰੀਆ ਜੀ 16 ਕਿਲੇ ਪੈਲੀਆ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ ਵਧੀਆ ਵਿਆਹ ਮੰਗਦੇ ਨੇ ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜਰੂਰ ਕਰੋ ਜੀ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਫੋਨ ਨਾ ਲਾਇਆ ਕਰੋ ਜੀ ਤੇ ਫੋਟੋ ਤੇ ਡਾਟਾ ਭੇਜਿਆ ਕਰੋ ਕਿ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਸੁਪਕਰ ਤੇ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਰਪੂਜੀਆਂ ਦੀ ਗੁੱਡੀ ਜੀ ਰਪੂਜੀਆਂ ਦੀ ਗੁੱਡੀਆ ਬੈਂਡ ਆਏ ਹੋਏ ਨੇ ਗੁੱਡੀ ਦੇ ਤੇ ਜੇ ਕੋਈ ਰਪੂਜੀਆਂ ਦਾ ਮੁੰਡਾ 20 ਲੱਖ ਰੁਪਇਆ ਲਾ ਦੂਗਾ ਤੇ ਆਪਣੇ ਨਾਲ ਸੰਪਰਕ ਜਰੂਰ ਕਰੋ ਜੀ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਕੁੜੀ ਦੀ ਉਮਰ ਸਾਰੀ 21 ਸਾਲੀ ਹੈ ਤੇ ਮੁੰਡਾ 25 ਸਾਲ ਤੱਕ ਚੱਲ ਜੂਗਾ ਥੈਂਕ ਯੂ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ 40 ਸਾਲ ਦੀ ਹੈ ਜੀ ਜਾਦੀ ਉਮਰ ਨਹੀਂ ਹੈਗੀ ਭੈਣ ਦੀ ਤੇ ਉਹਨਾਂ ਨੂੰ ਕੈਨੇਡਾ ਦੀ ਆਪ ਦਾ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ ਜਿਹਦਾ ਉਹਦਾ ਆਬਦਾ ਕਰ ਲੈਤਾ ਹੋਗੇ ਭੈਣ ਦਾ ਹੋਇਆ ਹੋਇਆ ਡਬੋਸ ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ ਜਿਹਦੇ ਕੋਲੇ ਆਬਦਾ ਘਰ ਹੋਵੇ 40 ਸਾਲ ਭੈਣ ਦੀ ਉਮਰ ਆ ਮੁੰਡੇ ਦੀ 45 46 47 ਸਾਲ ਤੱਕ ਚੱਲ ਜੂ ਵੀਡੀਓ ਨੂੰ ਕਰ ਦੋ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਸਟ੍ਰੇਲੀਆ ਦੇ ਵਿੱਚ ਮੁੰਡਾ ਆਇਆ ਜੀ 90 ਵਰਨਾ ਵੀਰ ਆਸਟ੍ਰੇਲੀਆ ਦੇ ਵਿੱਚ ਪੱਕਾ ਕੋਈ ਮੰਗ ਡਿਮਾਂਡ ਨਹੀਂ ਵੀਰ ਦੀ ਕੁੜੀ ਬੀਐਸਸੀ ਨਰਸਿੰਗ ਹੋਵੇ ਜੀ ਧਿਆਨ ਨਾਲ ਸੁਣ ਲੋ ਕੋਈ ਮੰਗ ਡਿਮਾਂਡ ਨਹੀਂ ਹੈਗੀ ਕੁੜੀ ਬੀਐਸਸੀ ਨਰਸਿੰਗ ਹੋਵੇ ਜੀ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿੰਨੇ ਵੀ ਅੱਜ ਮੈਂ ਰਸਤੇ ਪਾਏ ਨੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਇਹਨਾਂ ਤੇ ਸਾਰੇ ਧਿਆਨ ਦਿਓ ਇਹ ਜਲਦੀ ਹੋਣ ਵਾਲੇ ਰਸਤੇ ਨਹੀਂ ਤੇ ਸਾਰੇ ਰਸਤੇ ਹੈਗੇ ਨੇ ਆਪਣੇ ਕੋਲ ਹੀ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਇੱਕੋਂ ਦੀ ਤੁਸੀਂ ਡਾਟਾ ਦੇ ਵਿੱਚ ਲਿਖ ਕੇ ਭੇਜਣਾ ਵੀ ਛੱਡਾ ਆਹ ਕਾਰੋਬਾਰ ਹੈ ਨਹੀਂ ਜ਼ਮੀਨ ਹੈ ਉਹ ਲਿਖ ਦੇਣੀ ਹੈ ਤੇ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਟੋ ਤੇ ਡਾਟਾ ਸੈਂਡ ਜ਼ਰੂਰ ਕਰਨਾ ਡਾਟਾ ਚ ਪ੍ਰੋਪਰ ਲਿਖਣਾ ਸਾਰਾ ਕੁਝ ਧੰਨਵਾਦ ਜੀ हां जी सास जी कल मैं थोड़ी अपनी रूपिंदर ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਆ ਜੀ ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨਹੀਂ ਪਾਉਣੇ ਕਿਉਂਕਿ ਮੈਂ ਥੋੜਾ ਜਿਹਾ ਬਿਜ਼ੀ ਸੀ ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ ਕੈਨੇਡਾ ਦੀ ਪੀਆਰ ਆ ਭੈਣ ਦਾ ਡਿਵੋਰਸ ਹੋਇਆ ਹੋਇਆ ਜੀ ਕੋਈ ਵਧੀਆ ਮੁੰਡਾ ਹੋਵੇ 15 14 15 ਕਿਲਿਆਂ ਦੇ ਵਿੱਚ 10 ਕਿਲਿਆਂ ਤੋਂ ਉੱਤੇ ਹੋਣ ਜੀ ਭੈਣ 90 ਦੀ ਵਰਨ ਜੀ ਮੁੰਡਾ ਥੋੜਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਧੰਨਵਾਦ ਅਦਿਕਾਲ ਮੈਂ ਜੋੜੀ ਆਪਣੀ ਰਪਿੰਦਰ ਤੇ ਵੀਰੇ ਨੇ ਲਾਉਣੇ ਨੇ ਬਾਹਰਲੀ ਕੁੜੀ ਤੇ ਪੈਸੇ ਤੇ ਮੁੰਡੇ ਦੀ ਉਮਰ ਹੈਗੀ ਐ 24-25 ਕਿਸਾਲ ਜੇ ਕੁੜੀ ਦਾ ਆਸਟ੍ਰੇਲੀਆ ਦਾ ਕਿਸੇ ਨਾਲ ਲੱਗਿਆ ਹੋਇਆ ਪੈਸੇ ਲਗਾਉਣੇ ਨੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਇਸ ਵੀਡੀਓ ਦੇ ਵਿੱਚ ਹੀ ਲੈ ਕੇ ਭੇਜ ਦਿਓ ਜੀ ਤੇ ਵੀਰ ਨੂੰ 8 ਕਿਲੇ ਬੈਲੀ ਆਉਂਦੀ ਹੈ ਜੀ ਤੇ ਵਧੀਆ ਵੀਰ ਵਧੀਆ ਘਰੂਆ ਭੈਣ ਵੀ ਵਾਰੀ ਹੈ ਤੇ ਜਿਹੜੀ ਕੋਈ ਭੈਣ ਨੇ ਪੈਸੇ ਲਗਾਉਣੇ ਨੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ ਸਾਸਤਰੀ ਕਾਲ ਜੀ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ ਕੈਨੇਡਾ ਦੀ ਪੀਆਰ 30 ਲੱਖ ਰੁਪਈਆ ਡਿਮਾਂਡ ਹੈ ਜੀ ਭੈਣਾਂ ਦੀ ਉਮਰ ਹੈਗੀ ਹੈ ਭੈਣ ਦੀ 25 ਸਾਲ ਤੇ ਮੁੰਡਾ 2-4 ਸਾਲ ਬੜਾ ਚੱਲ ਜੂਗਾ ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ 5 ਕੁ ਕੀਲਿਆਂ ਤੋਂ ਘੱਟ ਨਾ ਹੋਣ ਜੀ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤੇ ਭੈਣ ਇੱਧਰ ਆ ਚੁੱਕੀ ਹੈ ਜੀ ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ ਧੰਨਵਾਦ